ਮਾਨਯੋਗ ਸੀਐਮ ਸਾਹਿਬ ਨੇ ਤੇ ਸਤਿਕਾਰਯੋਗ ਸੈਕਟਰੀ ਸਾਹਿਬ ਨੇ ਸਕੂਲ ਬੰਦ ਕਰਨ ਦੀ ਲੈਟਰ ਕੱਢਤੀ ਹੈ, ਜਿਹਦੇ ਵਿੱਚ ਗੌਰਮੈਂਟ ਸਕੂਲ, ਪ੍ਰਾਈਵੇਟ ਔਰ ਗੌਰਮੈਂਟ ਏਡਡ ਸਕੂਲ, ਉਹਨਾਂ ਨੂੰ ਛੁੱਟੀਆਂ ਹੋ ਗਈਆਂ ਹੈਗੀਆਂ। ਪਰ ਕੁਛ ਥਾਵਾਂ 'ਤੇ ਸਾਨੂੰ ਕੁਛ ਰਿਪੋਰਟਾਂ ਮਿਲੀਆਂ ਸੀਗੀਆਂ ਵੀ ਉਹ ਸਕੂਲ ਖੁੱਲ੍ਹੇ ਆ, ਪਰ ਉਹ ਕੱਲ੍ਹ ਹੀ ਤੁਰੰਤ ਅਸੀਂ ਬੰਦ ਕਰਤੇ ਆ, ਜਿੱਥੋਂ ਵੀ ਸਾਨੂੰ ਪਤਾ ਲੱਗ।
ਮੁੱਖ ਮੰਤਰੀ ਭਗਵੰਤ ਮਾਨ ਦੇ ਹੁਕਮਾਂ ਤਹਿਤ ਸਕੂਲਾਂ ਨੂੰ ਗਰਮੀ ਦੇ ਪ੍ਰਕੋਪ ਦੇ ਚੱਲਦਿਆਂ 30 ਜੂਨ ਤੱਕ ਬੰਦ ਕਰਨ ਦੇ ਹੁਕਮ ਜਾਰੀ ਕੀਤੇ ਸੀ। ਪਰ ਬਾਵਜੂਦ ਇਸ ਦੇ ਲੁਧਿਆਣਾ 'ਚ ਕਈ ਸਕੂਲ ਖੁੱਲੇ ਪਾਏ ਗਏ, ਜਿਸ ਤੋਂ ਬਾਅਦ ਜ਼ਿਲ੍ਹਾ ਸਿੱਖਿਆ ਵਿਭਾਗ ਲੁਧਿਆਣਾ ਵੱਲੋਂ 10 ਸਕੂਲਾਂ ਖਿਲਾਫ ਕਾਰਵਾਈ ਆਰੰਭਦੇ ਉਹਨਾਂ ਨੂੰ ਨੋਟਿਸ ਜਾਰੀ ਕਰ ਦਿੱਤੇ ਨੇ। ਹਾਲਾਂਕਿ ਅੱਜ ਵੀ ਇੱਕ ਸਕੂਲ ਦੇ ਖੁੱਲਾ ਹੋਣ ਤੇ ਉਹਨਾਂ ਜਾਂਚ ਦੀ ਗੱਲ ਕਹੀ ਹੈ ਤੇ ਕਿਹਾ ਕਿ ਉਸ ਸਕੂਲ ਨੂੰ ਵੀ ਬੰਦ ਕਰਵਾ ਦਿੱਤਾ ਗਿਆ ਹੈ। ਉਧਰ ਉਪ ਜ਼ਿਲ੍ਹਾ ਸਿੱਖਿਆ ਅਫਸਰ ਜਸਵਿੰਦਰ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਬੀਤੇ ਕੱਲ ਵੀ ਉਹਨਾਂ ਨੂੰ ਕਈ ਸਕੂਲਾਂ ਦੀਆਂ ਸ਼ਿਕਾਇਤਾਂ ਮਿਲੀਆਂ ਸੀ, ਜਿਸ ਤੋਂ ਬਾਅਦ ਉਹਨਾਂ ਇਸ ਸੰਬੰਧੀ ਡਿਪਟੀ ਕਮਿਸ਼ਨਰ ਦੇ ਮਾਮਲੇ 'ਚ ਮਾਮਲਾ ਰਿਪੀਟ ਡਿਪਟੀ ਕਮਿਸ਼ਨਰ ਦੇ ਧਿਆਨ ਵਿੱਚ ਇਹ ਮਾਮਲਾ ਲਿਆਂਦਾ ਤੇ ਉਹਨਾਂ ਵੱਲੋਂ 10 ਸਕੂਲਾਂ ਨੂੰ ਨੋਟਿਸ ਜਾਰੀ ਕਰ ਦਿੱਤੇ।
ਨੇ ਕਿ ਗਰਮੀ ਦੇ ਚੱਲਦਿਆਂ ਸਕੂਲ ਜਿਹੜੇ ਨੇ ਬੰਦ ਕੀਤੇ ਜਾਣਗੇ, ਚਾਹੇ ਸਰਕਾਰੀ ਹੋਣ, ਪ੍ਰਾਈਵੇਟ ਹੋਣ, ਪਰ ਫਿਰ ਵੀ ਕੁਝ ਸਕੂਲ ਜਿਹੜੇ ਨੇ ਖੁੱਲ੍ਹੇ ਨਜ਼ਰ ਆ ਰਹੇ ਨੇ। ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਜਾਂ ਹੁਣ ਤੱਕ ਕਿੰਨੇ ਸਕੂਲਾਂ ਤੇ ਕਾਰਵਾਈ ਕੀਤੀ ਗਈ ਹੈ?
ਇਹ ਇਸ ਤਰ੍ਹਾਂ ਦਾ ਹੈਗਾ ਵੀ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਤੇ ਸਤਿਕਾਰਯੋਗ ਸੈਕਟਰੀ ਸਾਹਿਬ ਨੇ ਸਕੂਲ ਬੰਦ ਕਰਨ ਦੀ ਲੈਟਰ ਕੱਢਤੀ ਹੈ, ਜਿਹਦੇ ਵਿੱਚ ਗੌਰਮੈਂਟ ਸਕੂਲ, ਪ੍ਰਾਈਵੇਟ ਔਰ ਗੌਰਮੈਂਟ ਏਡਡ ਸਕੂਲ, ਉਹਨਾਂ ਨੂੰ ਛੁੱਟੀਆਂ ਹੋ ਗਈਆਂ ਹੈਗੀਆਂ। ਪਰ ਕੁਛ ਥਾਵਾਂ 'ਤੇ ਸਾਨੂੰ ਕੁਛ ਰਿਪੋਰਟਾਂ ਮਿਲੀਆਂ ਸੀਗੀਆਂ ਵੀ ਉਹ ਸਕੂਲ ਖੁੱਲ੍ਹੇ ਆ, ਪਰ ਉਹ ਕੱਲ੍ਹ ਹੀ ਤੁਰੰਤ ਅਸੀਂ ਬੰਦ ਕਰਤੇ ਆ। ਜਿੱਥੋਂ ਵੀ ਸਾਨੂੰ ਪਤਾ ਲੱਗਦਾ, ਸਾਡੀਆਂ ਟੀਮਾਂ ਜਾਂਦੀਆਂ ਔਰ ਉਹ ਸਕੂਲ ਬੰਦ ਕਰਵਾ ਦਿੱਤੇ ਜਾਂਦੇ ਆ।
ਸਰ, ਕਿੰਨੇ ਸਕੂਲਾਂ ਤੇ ਕਾਰਵਾਈ ਕੀਤੀ ਗਈ?
ਨਹੀਂ, ਕਾਰਵਾਈ ਇਸ ਤਰ੍ਹਾਂ ਹੈਗਾ ਕਿ ਕੱਲ੍ਹ 10 ਸਕੂਲ ਸੀਗੇ ਸਾਡੇ, ਉਹ ਅਸੀਂ ਕੱਲ੍ਹ ਬੰਦ ਕਰਵਾਤੇ, ਠੀਕ ਆ, ਤੁਰੰਤ ਜਾ ਕੇ। ਔਰ ਨੈਕਸਟ ਕਾਰਵਾਈ ਸਾਡੇ ਸਤਿਕਾਰਯੋਗ ਜ਼ਿਲ੍ਹਾ ਸਿੱਖਿਆ ਅਫਸਰ ਜੀ ਜੋ ਅੱਜ ਛੁੱਟੀ 'ਤੇ ਆ, ਕੱਲ੍ਹ ਨੂੰ ਕਰਨਗੇ, ਦੇਖਣਗੇ ਇਹਨਾਂ ਦਾ ਕੀ ਕਰਨਾ ਹੈਗਾ। ਪਰ ਮੇਰਾ ਜਿਹੜਾ ਕੰਮ ਹੈਗਾ ਉਹ ਤੁਰੰਤ ਸਕੂਲਾਂ ਦੇ ਵਿੱਚ ਛੁੱਟੀਆਂ ਕਰਵਾਉਣੀਆਂ, ਅਸੀਂ ਬੰਦ ਕਰਵਾ ਰਹੇ ਹਾਂ।
ਸਰ, ਇੱਕ ਕਈ ਜਿਹੜਾ ਗੌਰਵ ਘਈ ਪਬਲਿਕ ਸਕੂਲ।
ਗੌਰਵ ਕਈ ਸਕੂਲ ਦੀ ਕੰਪਲੇਂਟ ਆਈ ਸੀਗੀ, ਉੱਥੇ ਮੈਂ ਸਾਡੇ ਜਿਹੜੇ ਜਵੱਦੀ ਸਕੂਲ ਦੇ ਹੈਡ ਮਿਸਟਰਸ ਆ, ਤੁਰੰਤ ਉਹਨਾਂ ਦੀ ਡਿਊਟੀ ਲਾ ਕੇ ਉਹ ਸਕੂਲ ਬੰਦ ਕਰਾ ਦਿੱਤਾ।
ਸਰ, ਕੀ ਜਿਹੜੀ ਹੈ ਅਪੀਲ ਜਿਹੜੀ ਕਰਨੀ ਚਾਹੋਗੇ ਬਾਕੀ ਸਕੂਲਾਂ?
ਬਾਕੀ ਸਕੂਲਾਂ ਨੂੰ
ਹਾਂ, ਬਾਕੀ ਸਕੂਲਾਂ ਨੂੰ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ, ਦੇਖੋ ਸਤਿਕਾਰਯੋਗ ਸੀਐਮ ਸਾਹਿਬ, ਸਤਿਕਾਰਯੋਗ ਸਾਡੇ ਡਿਪਟੀ ਕਮਿਸ਼ਨਰ ਮੈਡਮ ਅਤੇ ਐਜੂਕੇਸ਼ਨ ਡਿਪਾਰਟਮੈਂਟ ਨੇ ਵਾਰ-ਵਾਰ ਅਪੀਲ ਕੀਤੀ ਆ ਸਾਰਿਆਂ ਨੂੰ, ਜਦੋਂ ਡਿਸਾਈਡ ਕਰ ਲਿਆ ਸਕੂਲਾਂ ਵਾਸਤੇ ਲੈਟਰ ਇਸ਼ੂ ਹੋ ਗਈ ਆ, ਤਾਂ ਫਿਰ ਸਕੂਲ ਖੋਲ੍ਹਣ ਦਾ ਕੋਈ ਆਈਡੀਆ ਨਹੀਂ ਬਣਦਾ। ਸੋ ਮੈਂ ਤੁਹਾਡੇ ਰਾਹੀਂ ਇਹੀ ਸਾਰੇ ਪ੍ਰਾਈਵੇਟ ਸਕੂਲਾਂ ਨੂੰ, ਖਾਸ ਕਰ CBSE ਦੇ ਅੰਡਰ ਜਿਹੜੇ ਸਕੂਲ ਆ, ਉਹ ਕਿਤੇ ਕਿਤੇ ਸਾਨੂੰ ਮਿਲ ਰਿਹਾ ਵੀ ਖੋਲ੍ਹ ਰਹੇ ਆ, ਪਰ ਬਹੁਤ ਸਕੂਲਾਂ ਨੇ ਸਾਡੀ ਗੱਲ ਮੰਨ ਵੀ ਲਈ ਆ। ਵੱਡੇ ਸਕੂਲ ਲਗਭਗ ਬੰਦ ਨੇ ਸਾਰੇ। ਕਈ ਵਾਰ ਛੋਟੇ ਛੋਟੇ ਗਲੀਆਂ ਵਾਲੇ ਸਕੂਲ ਆ ਜਿਹੜੇ, ਜਿੱਥੇ ਜਿੱਥੇ ਸਾਨੂੰ ਸਮੱਸਿਆ ਆਉਂਦੀ ਆ, ਉਹ ਅਸੀਂ ਤੁਰੰਤ ਜਾ ਕੇ ਉਹਨਾਂ ਨੂੰ।
ਕਿੰਨੀ ਤਰੀਕ ਤੱਕ ਬੰਦ?
ਇਹ 30 ਜੂਨ ਤੱਕ ਛੁੱਟੀਆਂ ਕਰਤੀਆਂ ਜੀ,
ਠੀਕ।
ਸਰ, ਜਿਹੜਾ ਅਸੀਂ ਕਈ
21 ਮਈ ਤੋਂ 30 ਜੂਨ ਤੱਕ ਛੁੱਟੀਆਂ ਕੀਤੀਆਂ, ਸਰਕਾਰ ਨੇ ਕੀਤੀਆਂ ਛੁੱਟੀਆਂ ਜੀ, ਲੈਟਰ ਇਸ਼ੂ ਹੋ ਗਿਆ ਤਾਂ ਨੋਟੀਫਿਕੇਸ਼ਨ।
ਸਰ, ਅਸੀਂ ਕਈ ਕਈ ਸਕੂਲ 'ਚ ਗਏ ਸੀ, ਉਹਨਾਂ ਦੇ ਉੱਥੇ ਪੇਰੈਂਟਸ ਵੀ ਮਿਲੇ, ਜਦ ਕਿ ਉਹ ਕਹਿ ਰਹੇ ਵੀ ਕਿ ਕਿਤੇ ਨਾ ਕਿਤੇ ਗਲਤ ਕੰਮ ਹੈ ਇਹ, ਤੇ ਉਹਦੇ ਤੇ ਕੋਈ ਕਾਰਵਾਈ ਕੀਤੀ ਜਾਏਗੀ?
ਨਹੀਂ, ਛੁੱਟੀ ਦੇਖੋ, ਗੱਲ ਸੁਣੋ, ਮੇਰੀ ਗੱਲ ਸੁਣੋ, ਛੁੱਟੀਆਂ ਕਰਵਾ ਦਿੱਤੀਆਂ, ਕੱਲ੍ਹ ਨੂੰ ਇਹ ਰਿਪੋਰਟ ਜਿਹੜੀ ਆ ਮੈਂ DO ਸਾਹਿਬ ਦੇ ਪੇਸ਼ ਕਰ ਦੂੰਗਾ।
ਠੀਕ ਹੈ।